ਅੱਧੀ ਗੱਲ ਇਹ ਆ ਕਿ ਕੋਈ ਵੀ ਭਲਾ ਬੰਦਾ, ਚੰਗਾ ਇਨਸਾਨ, ਮਜ਼ਦੂਰ ਜਮਾਤ ਦਾ, ਕਿਸਾਨੀ ਵਿੱਚੋਂ ਕੋਈ ਖੂਨ ਖਰਾਬਾ ਕਰਕੇ ਰਾਜ ਸੱਤਾ ਤੇ ਕਬਜ਼ਾ ਨਹੀਂ ਕਰਨਾ ਚਾਹੁੰਦਾ, ਉਹ ਸ਼ਾਂਤੀ ਨਾਲ ਕਰਨਾ ਚਾਹੁੰਦਾ। ਉਹਦੇ ਮਨ 'ਚ ਦਰਦ ਰਹਿੰਦਾ ਕਿ ਕੋਈ ਖੂਨ ਖਰਾਬਾ ਨਾ ਹੋਵੇ। ਦੁਨੀਆ ਦਾ ਇਤਿਹਾਸ ਆ, ਖੂਨ ਖਰਾਬਾ ਲੁਟੇਰਿਆਂ ਵੱਲੋਂ, ਧਾੜਵੀਆਂ ਵੱਲੋਂ ਕੀਤਾ ਗਿਆ, ਕਦੀ ਜਿਹੜੇ ਲੋਕ ਲੁੱਟੇ ਜਾ ਰਹੇ ਉਹਨਾਂ ਵੱਲੋਂ ਨਹੀਂ ਹੋਇਆ। ਇਸ ਲਈ ਸਾਡਾ ਯਤਨ ਹੋਏਗਾ ਦੁਨੀਆ 'ਚ ਲਾਜ਼ਮੀ ਵੀ ਕੋਈ ਖੂਨ ਖਰਾਬਾ ਨਾ ਹੋਵੇ, ਪਰ ਇਹਦਾ ਫੈਸਲਾ ਲੁਟੇਰੀ ਜਮਾਤ ਦੇ ਰਾਜ ਕਰਨ ਵਾਲੇ ਲੋਕਾਂ ਨੇ ਕਰਨਾ ਵੀ ਕੀ ਉਹ ਲੋਕਾਂ ਦੀ ਇੱਛਾ ਦੇ ਮੁਤਾਬਕ ਸ਼ਕਤੀ ਛੱਡਣ ਨੂੰ ਤਿਆਰ ਹੈ ਆਪਣੀ। ਜੇ ਉਹ ਤਿਆਰ ਹੋ ਜਾਣ ਲੋਕਾਂ ਦੇ ਸਾਹਮਣੇ, ਕੋਈ ਖੂਨ ਖਰਾਬਾ ਨਹੀਂ ਹੋਏਗਾ। ਜੇ ਲੋਕੀ ਤਾਕਤ ਨਹੀਂ ਦਿੰਦੇ ਮਜ਼ਦੂਰ ਜਮਾਤ ਨੂੰ, ਤੇ ਮਜ਼ਦੂਰ ਜਮਾਤ ਕੋਲ ਅਧਿਕਾਰ ਨਹੀਂ ਬਣਦਾ ਵੀ ਉਹ ਕੋਈ ਜ਼ਬਰਦਸਤੀ ਜਾ ਕੇ ਕਬਜ਼ਾ ਕਰ ਲਵੇ, ਕਿਉਂਕਿ ਲੋਕਾਂ ਤੋਂ ਬਿਨਾਂ ਨਹੀਂ ਲੜਾਈ ਲੜੀ ਜਾਣੀ। ਪਰ ਜੇ ਮੰਨ ਲਓ ਵੀ ਰਾਜ ਕਰਦੀ ਧਿਰ ਕਵੇ ਵੀ ਮੈਂ ਲੋਕਾਂ ਦੀ ਗੱਲ ਨਹੀਂ ਮੰਨਣੀ, ਮੈਂ ਸਮਝਦਾ ਉਸ ਗੱਲ ਨੂੰ ਪੂਰਾ ਕਰਨ ਲਈ ਲੋਕੀ ਕੋਈ ਵੀ ਰਾਹ ਚੁਣ ਸਕਦੇ। ਉਹਦਾ ਫੈਸਲਾ ਉਸ ਮੌਕੇ ਮੁਤਾਬਕ ਹੋਣਾ, ਅੱਜ ਨਹੀਂ ਮੈਂ ਕਰਦਾ। ਇਤਿਹਾਸ 'ਚ ਕੋਈ ਵੀ ਨਹੀਂ ਇੱਦਾਂ ਕਰੇਗਾ। ਇਸ ਲਈ ਮਾਓ ਜ਼ੇ ਤੁੰਗ ਨੇ ਕਿਹਾ ਵੀ ਹਥਿਆਰ, ਤਾਕਤ ਬੰਦੂਕ ਦੀ ਨਾਲੀ ਚੋਂ ਨਿਕਲਦੀ ਹੈ। ਉਹ ਵੀ ਜੇ 10 ਲਾਈਨਾਂ ਦਾ ਇੱਕ ਪੇਜ ਹੈ, ਉਹਦੇ ਵਿੱਚੋਂ ਕੋਈ ਇੱਕ ਸੈਂਟੈਂਸ ਕੱਢ ਕੇ ਉਹ ਨਹੀਂ ਗੱਲ ਬਣਦੀ। ਅਸਲ 'ਚ ਬੁਨਿਆਦੀ ਗੱਲ ਇਹ ਕਿ ਰਾਜ ਸੱਤਾ ਦੀ ਤਬਦੀਲੀ ਲੋਕੀ ਸ਼ਾਂਤਮਈ ਢੰਗ ਨਾਲ ਕਰਨਾ ਚਾਹਣਗੇ, ਪਰ ਜੇ ਕੋਈ ਹਾਕਮ ਇਹ ਫੈਸਲਾ ਕਰ ਲੈਣ ਨਹੀਂ ਛੱਡਣੀ ਗੱਲ ਇਹ, ਫਿਰ ਲੋਕਾਂ ਨੂੰ ਹਰ ਰਾਹ ਅਪਣਾਉਣ ਦਾ ਤਿਆਰ ਹੈ ਵੀ ਤੁਸੀਂ ਸ਼ਕਤੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਹ ਫੈਸਲਾ ਉਹਨਾਂ ਟਰੋਟਸਕੀ ਬਾਰੇ ਜ਼ਰੂਰ ਇਹ ਕਹਿਣਾ ਚਾਹੁੰਦਾ, ਬਾਕੀ ਗੱਲਾਂ ਮੈਂ ਛੱਡ ਦਿੰਦਾ।
ਟਰੋਟਸਕੀ ਬਾਰੇ ਕੀ ਕਹਿਣਾ ਚਾਹੁੰਦੇ?
ਇੱਕ ਗੱਲ ਤੇ ਮਤਭੇਦ, ਲੈਨਿਨ ਨੇ ਇੱਕ ਮਹਾਨ ਕੰਮ ਇਹ ਕੀਤਾ, ਉਹਨੇ ਕਿਹਾ ਵੀ ਮਾਰਕਸ ਨੇ ਕਿਹਾ ਸੀ ਪੂੰਜੀਵਾਦੀ ਦੇਸ਼ਾਂ ਵਿੱਚ ਸਮਾਜਵਾਦ ਆਏਗਾ। ਉਹਨਾਂ ਨੇ ਥਿਊਰੀ ਦਿੱਤੀ ਵੀ ਸਾਮਰਾਜ ਦੀ ਕਮਜ਼ੋਰ ਕੜੀ ਜਿੱਥੇ ਉਹਦਾ ਰਾਜ ਭਾਗ ਗਿਆ, ਉਸ ਕਮਜ਼ੋਰ ਕੜੀ ਤੇ ਸੱਟ ਮਾਰ ਕੇ ਵੀ ਇਨਕਲਾਬ ਕੀਤਾ ਜਾ ਸਕਦਾ। ਜਿੱਥੇ ਉਹਦੀ ਕਲੋਨੀ ਨੂੰ ਤੋੜਿਆ ਜਾਵੇ ਸਾਮਰਾਜ ਦੀ ਨੂੰ, ਉੱਥੇ ਲੋਕਾਂ ਨੂੰ ਨਾਲ ਲੈ ਕੇ, ਔਰ ਉਹਨੇ ਕਰਕੇ ਦਿਖਾਇਆ। ਰੂਸ ਵਿੱਚ ਸਾਮਰਾਜ ਦੀ ਕਮਜ਼ੋਰ ਕੜੀ ਤੇ ਸੱਟ ਮਾਰੀ, ਲੋਕਾਂ ਨੂੰ ਨਾਲ ਲੈ ਕੇ ਇਨਕਲਾਬ ਕਾਮਯਾਬ ਕਰ ਲਿਆ। ਉਸ ਇਨਕਲਾਬ ਨੇ 1917 ਤੋਂ ਲੈ ਕੇ ਪੂਰੇ 70-72 ਸਾਲ ਇੱਕ ਬਰਾਬਰ ਦਾ ਸਿਸਟਮ ਦਿੱਤਾ ਦੁਨੀਆ ਦੇ ਸਾਹਮਣੇ, ਜਿਹੜਾ ਬਿਲਕੁਲ ਔਖੇ ਹਾਲਤਾਂ 'ਚ ਬਣਾਇਆ ਗਿਆ। ਉਦਾਹਰਨ ਤੌਰ ਤੇ ਰੂਸ ਦਾ ਬਾਈਕਾਟ ਕੀਤਾ ਗਿਆ, ਆਰਥਿਕ ਤੌਰ ਤੇ ਉਹਨੂੰ ਤੰਗ ਕੀਤਾ ਗਿਆ, ਉਹਨੂੰ ਯੁੱਧਾਂ ਵਿੱਚ ਇਨਵੋਲਵ ਕੀਤਾ ਗਿਆ। ਲੇਕਿਨ ਦੁਨੀਆ ਜਾਣਦੀ ਆ, ਘਾਟਾਂ ਕਮਜ਼ੋਰੀਆਂ ਦੇ ਬਾਵਜੂਦ ਰੂਸ ਵਰਗਾ ਪਛੜਿਆ ਦੇਸ਼ ਦੁਨੀਆ ਦੀ ਮਹਾਸ਼ਕਤੀ ਬਣ ਗਿਆ ਸੀ। ਉਹ ਡਿੱਗਿਆ ਕਿਉਂ ਆ? ਮੈਂ ਸਮਾਂ ਨਹੀਂ ਮੇਰੇ ਤੁਹਾਡੇ ਕੋਲ ਜਾਂ ਮੇਰੇ ਕੋਲ ਦੱਸਣ ਦਾ ਉਹਦੇ ਕਾਰਨ ਕੀ ਆ, ਵੀ ਉਹਦਾ ਕੋਈ ਪਾਰਟੀ ਦੇ ਕਾਰਨ ਵੀ ਆ, ਕੁਝ ਲੋਕਾਂ ਦੀ ਪ੍ਰਾਇਓਰਟੀਜ਼ ਨਾ ਦੇਣ ਦਾ ਕਾਰਨ ਵੀ ਆ। ਇਹ ਮੈਂ ਨਹੀਂ ਕਹਿੰਦਾ ਕਿ ਰੂਸ ਦੇ ਇਨਕਲਾਬ ਦੇ ਵੇਲੇ ਹਰ ਮਜ਼ਦੂਰ ਕੋਲ ਕਾਰ ਸੀ, ਲੇਕਿਨ ਕੋਈ ਮਜ਼ਦੂਰ ਰੂਸ ਦਾ ਰਾਜ ਭਾਗ ਵਿੱਚ ਰਾਤ ਨੂੰ ਨੰਗਾ ਭੁੱਖਾ ਨਹੀਂ ਸੀ ਸੌਂਦਾ, ਬੇਜ਼ਮੀਨਾ ਇਹ ਮਕਾਨ ਤੋਂ ਬਿਨਾਂ ਨਹੀਂ ਸੀ। ਕਿਸੇ ਬੱਚੇ ਨੂੰ ਪੜ੍ਹਾਈ ਤੋਂ ਬਾਅਦ ਨੌਕਰੀ ਦੇਣਾ ਸਰਕਾਰ ਦਾ ਕੰਮ ਸੀ। ਔਰ ਇਹ ਕਨਸੈਪਟ ਵੀ ਲੋਕਾਂ ਦੁਨੀਆ 'ਚ 1917 ਦੇ ਇਨਕਲਾਬ ਤੋਂ ਬਾਅਦ ਆਏ ਆ। 1917 ਤੋਂ ਪਹਿਲਾਂ ਦੁਨੀਆ ਦਾ ਕੋਈ ਪੂੰਜੀਵਾਦੀ ਦੇਸ਼ ਕਿਸੇ ਮਜ਼ਦੂਰ ਨੂੰ ਸਮਾਜਿਕ ਸੁਰੱਖਿਆ ਦੇਣ ਨੂੰ ਤਿਆਰ ਨਹੀਂ ਸੀ।
ਇਸ ਗੱਲ ਦੇ ਵਿੱਚ ਟਰੋਟਸਕੀ ਠੀਕ ਪ੍ਰਤੀਤ ਹੁੰਦਾ ਹੈ, ਕਿਉਂਕਿ ਰਸ਼ੀਆ ਇੱਕੋ ਇੱਕ ਮੁਲਕ ਸੀ। ਜੇ ਰਸ਼ੀਆ ਵਾਂਗ ਹੋਰ ਮੁਲਕ ਆਲੇ ਦੁਆਲੇ ਇਸੇ ਵਿਚਾਰਧਾਰਾ ਤੇ ਆਧਾਰਿਤ ਹੁੰਦੇ ਤਾਂ ਉਹ ਗਾਇਬ ਨਹੀਂ ਸੀ ਹੋਣਾ, ਉਹ ਖਤਮ ਨਹੀਂ ਸੀ ਹੋਣਾ, ਉਹਨੇ ਡਿੱਗਣਾ ਨਹੀਂ ਸੀ। ਟਰੋਟਸਕੀ ਦੇ ਇਸ ਸਿਧਾਂਤ ਨਾਲ ਸਹਿਮਤ ਹੋ?
ਅਸੀਂ ਕੋਈ ਦੁਨੀਆ 'ਚ ਰਾਜ ਜਾਦੂ ਟੂਣੇ ਨਾਲ ਨਹੀਂ ਪੈਦਾ ਕਰ ਸਕਾਂਗੇ।
ਯਤਨ ਅਸੀਂ ਤਾਂ ਕਰਦੇ ਮਿੰਟ ਅਸੀਂ ਦੁਨੀਆ ਤੇ ਕਰੀਏ। ਕਿਊਬਾ 'ਚ ਇਨਕਲਾਬ ਅੱਜ ਵੀ ਕਾਇਮ ਆ, ਨਾਰਥ ਕੋਰੀਆ ਵਿੱਚ ਕਾਇਮ ਆ, ਚਾਈਨਾ ਵਿੱਚ ਕਾਇਮ ਆ। ਸੰਭਵ ਹੈ ਉਦੋਂ ਤੱਕ ਹੋਰ ਦੇਸ਼ ਨਾਲ ਆ ਰਲਣ। ਵੀਅਤਨਾਮ ਦਾ ਇਨਕਲਾਬ ਸਾਡੇ ਲਈ ਬੜਾ ਵੱਡਾ ਸਬਕ ਆ, ਜਿੱਥੇ ਨੈਸ਼ਨਲ ਲਿਬਰੇਸ਼ਨ ਦੀ ਲੜਾਈ ਨੂੰ ਸਮਾਜਵਾਦੀ ਲੜਾਈ ਨਾਲ ਜੋੜ ਕੇ ਚਲਾਇਆ ਗਿਆ। ਅਸੀਂ ਤਾਂ ਚਾਹੁੰਦੇ ਹਾਂ ਦੁਨੀਆ ਦੇ ਹੋਰ ਦੇਸ਼ ਇਨਕਲਾਬ ਕਰ ਜਾਣ, ਪਰ ਜਿੱਥੇ ਅਸੀਂ ਸਾਡੀਆਂ ਤਾਕਤਾਂ ਕੰਮ ਕਰਦੀਆਂ, ਉੱਥੇ ਦੁਸ਼ਮਣ ਦੀਆਂ ਤਾਕਤਾਂ ਵੀ ਕੰਮ ਕਰਦੀਆਂ, ਉੱਥੇ ਇਨਕਲਾਬ ਵਿਰੋਧੀ ਲੋਕ ਵੀ ਕੰਮ ਕਰਦੇ, ਉਹ ਵਿਚਾਰਧਾਰਾ ਵੀ ਕੰਮ ਕਰਦੀ ਹੈ। ਉਹ ਵਿਚਾਰਧਾਰਾ ਵਿੱਚ ਲਾਜ਼ਮੀ ਕਈ ਵਾਰੀ ਪਛੜਾ ਸਾਡੇ ਤੇ ਪਛਾੜ ਵੱਜ ਜਾਂਦੀ ਹੈ, ਅਸੀਂ ਪਛਾਣ ਨੂੰ ਆਉਂਦੇ ਹਾਂ। ਪਰ ਇਹਦਾ ਅਰਥ ਇਹ ਬਿਲਕੁਲ ਨਹੀਂ ਹੈ ਵੀ ਸਾਨੂੰ ਕਿਸੇ ਦੇਸ਼ ਵਿੱਚ ਇਨਕਲਾਬ ਕਰਨ ਦੀ ਮੌਕਾ ਮਿਲੇ ਔਰ ਉਹ ਮੌਕੇ ਦਾ ਲਾਭ ਲੈ ਕੇ ਅਸੀਂ ਬਰਾਬਰਤਾ ਦਾ ਸਮਾਜ ਕਾਇਮ ਕਰ ਸਕੀਏ, ਉਹਨੂੰ ਨਾ ਕਰੀਏ, ਉਡੀਕੀਏ ਵੀ ਦੁਨੀਆ ਦਾ ਇਨਕਲਾਬ ਕਦੋਂ ਹੋਣਾ, ਇਹ ਕੋਈ ਤਰਕ ਨਹੀਂ ਹੈ। ਮਤਲਬ ਇਸ ਲਈ ਮੈਂ ਸਮਝਦਾ ਇਹੀ ਤਾਂ ਮਾਰਕਸਵਾਦਕ ਸਾਇੰਸ ਦਾ ਫਲਸਫਾ ਆ ਵੀ ਕਈ ਵਾਰੀ ਉਹਨਾਂ ਦੇਸ਼ਾਂ ਵਿੱਚ ਵੀ ਇਨਕਲਾਬੀ ਲਹਿਰ ਅੱਗੇ ਵੱਧ ਜਾਂਦੀ ਆ ਜਿਨ੍ਹਾਂ ਦਾ ਹਲੇ ਸਕੋਪ ਨਹੀਂ ਹੁੰਦਾ। ਇੰਗਲੈਂਡ ਵਿੱਚ ਮਾਰਕਸ ਨੇ ਜੇ ਕਿਹਾ ਸੀ ਇੰਗਲੈਂਡ ਵਰਗਾ ਦੇਸ਼ ਇਨਕਲਾਬ ਪਹਿਲਾਂ ਕਰੇਗਾ, ਉੱਥੇ ਨਹੀਂ ਹੋਇਆ। ਅੱਜ ਉੱਥੇ ਸਭ ਤੋਂ ਇਨਕਲਾਬੀ ਲਹਿਰ ਬੜੀ ਕਮਜ਼ੋਰ ਆ ਉੱਥੇ। ਉਹਦੇ ਮੁਕਾਬਲੇ 'ਚ ਤੀਜੀ ਦੁਨੀਆ ਦੇ ਪਛੜੇ ਦੇਸ਼ਾਂ ਇਨਕਲਾਬੀ ਲਹਿਰ ਬੜੀ ਤੇਜ਼ੀ ਨਾਲ ਵੱਧ ਗਈ, ਕਿਉਂਕਿ ਕੌਮੀ ਮੁਕਤੀ ਦੀਆਂ ਲਹਿਰਾਂ ਨੂੰ ਕਮਿਊਨਿਸਟਾਂ ਨੇ ਅਗਵਾਈ ਦੇ ਕੇ ਸਮਾਜਵਾਦੀ ਲੜਾਈ ਨਾਲ ਜੋੜ ਲਿਆ।